ਆਪਾਂ ਤੇ ਹਰ ਇੱਕ ਗੱਲ ਤੇ ਰੱਬ ਨੂੰ ਕਹਿੰਦੇ, ਰੱਬਾ ਤੂੰ ਦੁੱਖ ਦੇ ਰਿਹਾ ਏ, ਪਰ ਇਹ ਤੁਹਾਡੀ ਜ਼ਿੰਦਗੀ ਦਾ ਅੱਜ ਤੱਕ ਦਾ ਸਭ ਤੋਂ ਵੱਡਾ ਝੂਠ ਹੈ। ਤੁਹਾਨੂੰ ਅੱਜ ਤੱਕ ਰੱਬ ਨੇ ਕੋਈ ਵੀ ਦੁੱਖ ਨਹੀਂ ਦਿੱਤਾ, ਕੋਈ ਵੀ ਦੁੱਖ ਨਹੀਂ। ਸਿੱਧੇ ਲਫ਼ਜ਼ਾਂ ਵਿੱਚ ਗੱਲ ਕਰਾਂ, ਕੋਈ ਘਾਟੇ ਪਏ ਵਪਾਰ ਦੇ ਵਿੱਚ, ਉੱਥੇ ਤੁਹਾਡਾ ਵਪਾਰ ਸੀ, ਤੁਸੀਂ ਫੈਸਲੇ ਲਏ ਨੇ, ਲੈਕ ਆਫ ਨੌਲੇਜ ਹੋ ਸਕਦੀ ਹੈ। ਤੁਸੀਂ ਪਰਪੱਕ ਸੀਗੇ, ਇਮਾਨਦਾਰ ਸੀ ਆਪਣੇ ਕੰਮ 'ਚ, ਪਰ ਸਾਰਾ ਸੰਸਾਰ ਇਮਾਨਦਾਰ ਨਹੀਂ ਨਾ। ਜਪਜੀ ਸਾਹਿਬ ਦੀ ਇਹ ਪੌੜੀ ਆਉਂਦੀ ਹੈ ਨਾ ਆਪ ਸਭ ਨੂੰ, ਅਸੰਖ ਮੂਰਖ ਅੰਧ ਘੋਰ ਅਸੰਖ ਚੋਰ। ਚੋਰ ਵੀ ਤੇ ਹੈਗੇ ਹੀ ਨੇ। ਤੁਸੀਂ ਇਮਾਨਦਾਰ ਸੀ, ਸਾਹਮਣੇ ਕੰਮ ਕਰਨ ਵਾਲਾ ਚੋਰ ਸੀ, ਉਹ ਧੋਖਾ ਕਰ ਗਿਆ, ਉਹ ਹੋਣਾ ਸੀ। ਅਗਲੀ ਗੱਲ, ਹੁਣ ਜਦੋਂ ਇਹ ਪੰਕਤੀਆਂ ਆਪਾਂ ਪੜ੍ਹ ਲੈਂਦੇ ਹਾਂ ਕਿ ਨਹੀਂ ਭਾਈ, ਅਸੀਂ ਤੇ ਠੀਕ ਹਾਂ, ਸਾਡੇ ਵਿੱਚ ਤੇ ਕੋਈ ਕਮੀ ਨਹੀਂ ਸੀ, ਪਰ ਨਹੀਂ, ਗੁਰੂ ਪਾਤਸ਼ਾਹ ਕਹਿੰਦੇ ਭਾਈ ਜੋ ਹੋਣਾ ਸੀ ਉਹ ਹੋ ਕੇ ਹੀ ਰਹਿਣਾ ਸੀ, ਜੋ ਵਾਪਰਨਾ ਸੀ ਤੇਰੀ ਜ਼ਿੰਦਗੀ ਵਿੱਚ ਉਹ ਵਾਪਰਨਾ ਸੀ, ਪਰ ਤੂੰ ਮੰਨਦਾ ਨਹੀਂ। ਤੇ ਜਦੋਂ ਆਪ ਇਹ ਮੰਨ ਲਓਗੇ ਪੂਰਨ ਰੂਪ ਦੇ ਵਿੱਚ ਕਿ ਜੋ ਹੋ ਗਿਆ ਸੋ ਹੋ ਗਿਆ, ਰੱਬਾ ਅਗਾਂਹ ਮੱਤ ਬੁੱਧ ਬਖਸ਼, ਮੈਂ ਪ੍ਰਵਾਨ ਕਰਦਾ ਹਾਂ, ਕਿਵੇਂ ਵੀ ਹੋ ਗਿਆ, ਕੋਈ ਵੀ ਸਿਚੁਏਸ਼ਨ ਬਣ ਗਈ, ਮੈਂ ਇਹਨੂੰ ਹੱਸ ਕੇ ਪ੍ਰਵਾਨ ਕਰਦਾ ਹਾਂ, ਮੈਨੂੰ ਅਗਾਂਹ ਮੱਤ ਬੁੱਧ ਬਖਸ਼ ਕਿ ਮੈਂ ਸਹੀ ਫੈਸਲੇ ਲੈ ਸਕਾਂ।